ਵੀਡੀਓ ਵੇਖਣ ਵਾਲੇ ਸਾਰੇ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਵੀ ਸ਼ੇਪ ਤੇ ਲੈਸ ਲਾਉਣੀ। ਅੱਗੇ ਤਾਂ ਆਪਾਂ ਛੋਟੀ ਲਾਉਂਦੇ ਸੀ ਜਾਂ ਇੱਕ ਇੰਚ ਜਾਂ ਅੱਧੇ ਇੰਚ ਦੀ। ਇਹ ਲੈਸ ਤਕਰੀਬਨ ਹੈਗੀ ਦੋ ਇੰਚ ਹੋਊਗੀ, ਇੰਚ ਤਕਰੀਬਨ ਦੋ ਇੰਚ ਲੈਸ ਹੋ ਗਈ। ਇਹਦੀ ਲਗਾਉਣ ਦਾ ਤਰੀਕਾ ਦੱਸਾਂਗੇ, ਥੋੜ੍ਹਾ ਅਲੱਗ ਤਰੀਕਾ ਹੁੰਦਾ ਇਹਦਾ ਲਾਉਣ ਵਾਲਾ। ਦੇਖੋ, ਤਕਰੀਬਨ ਲੈਸ ਆਪਣੀ ਆ ਰਹੀ ਹੈ ਦੋ ਇੰਚ ਤੋਂ ਥੋੜ੍ਹੀ ਜਿਹੀ ਘੱਟ ਆ, ਦੇਖੋ ਡੇਢ ਤੋਂ ਜ਼ਿਆਦਾ ਹੈ, ਦੋ ਤੋਂ ਵੱਧ ਆ। ਇਹਦਾ ਲਗਾਉਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਆ। ਸਭ ਤੋਂ ਪਹਿਲਾਂ ਆਪਾਂ ਸਿੰਪਲ ਨੈਕ ਪਾ ਕੇ ਆਪਾਂ ਤਿਆਰ ਕਰ ਲਿਆ। ਜਿੰਨੀ ਵੀ ਆਪਾਂ ਡੀਪ ਰੱਖਣਾ ਸੀ ਜਾਂ ਬਰੋਡ ਰੱਖਣਾ ਹੈ, ਉਹ ਨਾਪ ਦੇ ਹਿਸਾਬ ਨਾਲ ਆਪਾਂ ਪਾਉਣਾ ਹੁੰਦਾ ਪੈਚ। ਪੈਚ ਪਾਉਣ ਤੋਂ ਬਾਅਦ ਫਿਰ ਹੁਣ ਆਪਾਂ ਦੇਖ ਲੈਣਾ ਲੈਸ ਦਾ ਸਿੱਧਾ ਪਾਸਾ ਜਿਹੜਾ ਹੈ ਉਹਨੂੰ ਆਪਾਂ ਉੱਪਰ ਰੱਖਣਾ ਤੇ ਤੇ ਦੋ ਸੀਣਾਂ ਲੱਗਣਗੀਆਂ। ਇੱਥੋਂ ਥੋੜ੍ਹੀ ਜਿਹੀ ਆਪਾਂ ਕੱਪੜਾ ਛੱਡ ਦੇਣਾ, ਨਾਲੇ ਤਾਂ ਆਪਣੀ ਲੈਸ ਜਿਹੜੀ ਸੀਣ ਥੱਲੇ ਨਹੀਂ ਉਤਰਦੀ, ਨਾਲੇ ਪਾਈਪਿੰਗ ਵਾਂਗੂ ਆਪਾਂ ਨੂੰ ਅੱਗੋਂ ਨੈਕ ਦਿਖਾਈ ਦੇਵੇਗਾ। ਬਖੀਆ ਜਿਹੜਾ ਆਪਾਂ ਨੋਰਮਲ ਰੱਖਣਾ ਵਾ, ਚਾਰ ਨੰਬਰ ਤੇ ਕਰ ਲਿਆ। ਜ਼ਿਆਦਾ ਬਰੀਕ ਰੱਖਣ ਨਾਲ ਫਿਰ ਲੈਸ ਜਿਹੜੀ ਖਿੱਚੀ ਜਾਂਦੀ ਹੈ। ਲੈਸ ਨੂੰ ਇਸ ਤਰੀਕੇ ਲੂਜ਼ ਰੱਖਣਾ ਆਪਾਂ, ਇੱਦਾਂ ਇਸ ਤਰ੍ਹਾਂ ਖਿੱਚਣਾ ਨਹੀਂ ਹੈਗਾ, ਇਹਨੂੰ ਇਸ ਤਰ੍ਹਾਂ ਲੂਜ਼ ਛੱਡਣਾ ਜਿੰਨਾ ਵੀ ਹੋ ਸਕਦਾ। ਹੁਣ ਇੱਥੋਂ ਆਪਾਂ ਇਸ ਤਰੀਕੇ ਫੋਲਡ ਕਰਕੇ ਲੈਸ ਨੂੰ ਬਰੋਬਰ ਕਰ ਲੈਣੀ ਆਪਾਂ ਇੱਧਰੋਂ। ਇਸ ਤਰ੍ਹਾਂ ਆਪਾਂ ਇਹਦੀ ਸ਼ੇਪ ਬਣਾਉਣੀ। ਸ਼ੇਪ ਜਿਹੜੀ ਬਣਾਉਣੀ ਹੈ ਆਪਾਂ ਕਿਨਾਰੇ ਤੇ ਨਹੀਂ ਲੈ ਕੇ ਆਉਣੀ ਹੈਗੀ, ਥੋੜ੍ਹੀ ਜਿਹੀ ਕਿਨਾਰੇ ਤੋਂ ਪਿੱਛੇ ਰੱਖਾਂਗੇ। ਇਹਦੇ 'ਚ ਆਪਾਂ ਕੱਢ ਲੈਣੀ ਹੈ। ਇਸ ਤਰੀਕੇ ਲੈਸ ਨੂੰ ਆਪਾਂ ਸਿਲਾਈ ਲਾਵਾਂਗੇ। ਇਹ ਜਿਹੜੀ ਸ਼ੇਪ ਆਪਣੀ ਬਰੋਬਰ ਰਵੇ।
ਆਪਾਂ ਡਬਲ ਸੀਨ ਲਾਣੀ, ਚਾਹੇ ਬੈਕ ਉੱਦਾਂ ਲਾ ਦੀ। ਇਸ ਤਰ੍ਹਾਂ ਇੱਥੋਂ ਆਪਾਂ ਸੀਨ ਪਿੱਛੇ ਲੈ ਜਾਣੀ ਸੀ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਇਹਦੀ ਹੁਣ ਆਪਾਂ ਕਟਾਈ ਕਰ ਦੇਣੀ। ਕਟਾਈ ਕਰਨ ਲੱਗੇ ਧਿਆਨ ਦੇਣਾ ਆਪਣੀ ਸੀਨ ਨਾ ਕੱਟ ਹੋਵੇ। ਇਸ ਤਰੀਕੇ ਆਪਾਂ ਸੀਨ ਪੂਰੀ ਕਰਾਂਗੇ। ਇੱਥੋਂ ਆਪਾਂ ਸੈਂਟਰ ਦੀ ਨਿਸ਼ਾਨੀ ਰੱਖੀ ਹੋਈ ਹੈ, ਸੈਂਟਰ ਦੇ ਹਿਸਾਬ ਨਾਲ ਇਹਦੀ ਸ਼ੇਪ ਬਣਨੀ ਚਾਹੀਦੀ ਹੈ। ਲੈਸ ਜਿਹੜੀ ਹੈ ਲੂਜ ਰੱਖਣੀ ਹੈ, ਕੱਪੜਾ ਸਵਾਰਾ ਕਰ ਲੈਣਾ, ਵਿੱਚ ਵਲ ਨਾ ਆਵੇ। ਫਿਟਿੰਗ ਲਗਾਉਣ ਵਾਸਤੇ ਆਪਾਂ ਇਸ ਤਰ੍ਹਾਂ ਕਾਊਂਟਰ ਦੇ ਵਿਛਾ ਕੇ ਪਿਛਲੇ ਪੱਲੇ ਨੂੰ ਪਹਿਲਾਂ ਸਵਾਰਾ ਕਰ ਲਿਆ, ਉਸ ਤੋਂ ਬਾਅਦ ਫਿਰ ਉੱਤੇ ਅਗਲਾ ਕੱਟ ਕਰ ਲਿਆ। ਆਪਣੀ ਇਹ ਜਿਹੜੀ ਸ਼ੇਪ ਬਣੀ ਹੁੰਦੀ ਹੈ ਸੈਂਟਰ ਦੀ, ਜਿਵੇਂ ਹੁਣ ਆਪਾਂ ਆਹ ਕੱਪੜਾ ਕੱਟਣ ਲੱਗੇ ਆਪਾਂ ਭਾਣ ਪਾ ਲੈਣੇ ਆ। ਦੇਖੋ ਸੈਂਟਰ, ਇਹ ਸੈਂਟਰ ਦੀ ਸ਼ੇਪ ਦੇ ਹਿਸਾਬ ਨਾਲ ਸਿੱਧੀ ਆਪਣੀ ਸ਼ੇਪ ਆਉਣੀ ਚਾਹੀਦੀ ਹੈ। ਜਿਹੜਾ ਕੱਪੜਾ ਦੋਨਾਂ ਸਾਈਡਾਂ ਤੋਂ ਘਟਦਾ ਵਾ ਅੱਗੇ ਵਾਲਾ ਪਲੋਈ ਪਾਣ ਕਰਕੇ, ਤੇ ਉਹ ਆਪਾਂ ਸੈਂਟਰ ਵਿੱਚ ਸੈਂਟਰ ਬਰੋਬਰ ਰੱਖ ਕੇ ਦੋਨਾਂ ਪਾਸੇ ਹੀ ਘਟਾਉਣਾ ਹੈ। ਨਹੀਂ ਵੀ ਆਪਾਂ ਇੱਕ ਪਾਸੇ ਨੂੰ ਜ਼ਿਆਦਾ ਕਰ ਦਈਏ, ਫਿਰ ਕੀ ਸੂਟ ਜਿਹੜਾ ਉਹ ਘੁੰਮਣ ਲੱਗ ਜਾਂਦਾ। ਇਸ ਤਰ੍ਹਾਂ ਸੈਂਟਰ ਨਾਲ ਸੈਂਟਰ ਬਰੋਬਰ ਨੂੰ ਨੈਕ ਨੂੰ ਰੱਖਣਾ ਵਾ, ਕਮਰ ਤੋਂ ਵੀ ਜਿੰਨਾ ਵੀ ਘਟਦਾ ਵਾ ਇਸ ਤਰੀਕੇ ਰੱਖਣਾ।
ਨਿਸ਼ਾਨੀ ਲਾ ਲਈ ਫਿਟਿੰਗ ਦੀ। ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਤੇ ਪਿੰਨ ਲਗਾ ਕੇ ਜਾਂ ਸੂਈ ਲਗਾ ਕੇ ਜੋ ਵੀ ਕੱਪੜਾ ਵਾਧਾ ਘਾਟਾ ਨੂੰ ਆਪਾਂ ਸਿਲਕੀ ਸੂਟ ਆ, ਇਹਨੂੰ ਇਸ ਤਰ੍ਹਾਂ ਕੱਟ ਸਕਦੇ ਹਾਂ। ਇਸ ਤਰ੍ਹਾਂ ਸ਼ੇਪ ਦੇ ਅਨੁਸਾਰ। ਇਹ ਜਿਹੜੀ ਸ਼ੇਪ ਆਪਣੀ ਇੱਥੋਂ ਤੇ ਇੱਧਰੋਂ ਬਰੋਬਰ ਹੋਣੀ ਚਾਹੀਦੀ ਹੈ। ਜੇ ਆਪਾਂ ਨੂੰ ਇੱਥੋਂ ਲੱਗਦੀ ਵੀ ਜ਼ਿਆਦਾ ਵਾ ਆਪਣੀ, ਥੋੜ੍ਹੀ ਜਿਹੀ ਆਪਾਂ ਇਸ ਤਰੀਕੇ ਬਰੋਬਰ ਕਰ ਦੇਣੀ। ਇਸ ਦਾ ਹੀ ਆਪਾਂ ਇੱਧਰੋਂ ਕਰਨੀ ਹੈ। ਇੱਥੋਂ ਵੱਧ ਹੋਏ ਤਾਂ ਆਪਾਂ ਇਸ ਤਰੀਕੇ ਨੂੰ ਇੱਥੇ ਆਪਾਂ ਦੋਨੋਂ ਤੇ ਇੱਥੋਂ ਹੁਣ ਆਪਾਂ ਚੈੱਕ ਕਰ ਸਕਦੇ ਹਾਂ, ਆਪਾਂ ਮੋਢੇ ਤੋਂ ਆਪਣੇ ਦੋਨਾਂ ਪਾਸੇ ਬਰੋਬਰ ਆ। ਸਾਢੇ ਤਿੰਨ ਇੰਚ ਤੋਂ ਇੱਕ ਪੈਰ ਉੱਤੇ ਹੁੰਦਾ ਵਾ ਪੌਣੇ ਚਾਰ, ਤੇ ਪੌਣੇ ਚਾਰ ਹੀ ਇੱਥੋਂ ਆਪਣੀ ਹੋਣੀ ਚਾਹੀਦੀ ਹੈ। ਇੱਥੇ ਦੇਖੋ ਸਵਾ ਚਾਰ ਆਉਂਦੀ ਪਈ ਨਾ, ਹੁਣ ਆਪਾਂ ਇਹਦੀ ਨਿਸ਼ਾਨੀ ਲਾਵਾਂਗੇ ਪੌਣੇ ਚਾਰ ਕਰਨ ਵਾਸਤੇ। ਇਸ ਤਰੀਕੇ ਦੀ ਆਪਾਂ ਗਲਾਈ ਜੇ ਆਪਾਂ ਸੀਨ ਲੈਣੀ, ਇੱਥੋਂ ਬਰੋਬਰ ਹੋਵੇ ਕੱਪੜਾ, ਇੱਥੋਂ ਬਰੋਬਰ ਹੋਵੇ। ਇਹ ਜਿਹੜਾ ਆਪਾਂ ਨੂੰ ਜੇ ਵੱਧ ਲੱਗਦਾ ਹੋਵੇ ਥੋੜ੍ਹੀ, ਆਪਾਂ ਹੁਣ ਆਪਣਾ ਜ਼ਿਆਦਾ ਵਾ ਤਾਂ ਥੋੜ੍ਹਾ ਜਿਹਾ ਆਹ ਲਓ ਜੀ, ਇੱਕ ਬਰੋਬਰ ਆ ਗਿਆ। ਇੱਥੋਂ ਵੀ ਆਪਾਂ ਸੀਨ ਚੈੱਕ ਕਰ ਸਕਦੇ ਹਾਂ ਵੀ ਆਪਣਾ ਮੋਢਾ ਇੱਕ ਬਰੋਬਰ ਆ।
ਰੇਬ ਸਣੇ ਆਪਣਾ ਸਾਢੇ ਤਿੰਨ ਆ ਗਿਆ। ਇਹ ਵੀ ਰੇਬ ਸਣੇ ਸਾਢੇ ਤਿੰਨ ਆ ਗਿਆ। ਹੁਣ ਇੱਕ ਬਰੋਬਰ ਆ, ਤੇ ਕਈ ਵਾਰ ਜੇ ਆਪਾਂ ਨਹੀਂ ਨਾਪਦੇ ਤੇ ਫਿਰ ਆਪਣਾ ਇੱਕ ਪਾਸੇ ਤੋਂ ਬੜਾ ਹੁੰਦਾ, ਅੱਧੇ ਇੰਚ ਦਾ ਫਰਕ ਪੈਂਦਾ, ਇੱਕ ਪਾਸੇ ਦਾ ਛੋਟਾ ਹੋਵੇ ਉਹ ਵੀ ਸਹੀ ਨਹੀਂ ਰਹਿੰਦਾ। ਕਟਿੰਗ ਲਗਾਉਣ ਲੱਗਿਆ ਇਸ ਤਰੀਕੇ ਆਪਾਂ ਕਾਟ ਤੇ ਕੱਪੜਾ ਬਰੋਬਰ ਸੀਨ ਲਾਉਣ ਤੋਂ ਪਹਿਲਾਂ ਹੀ ਕਰ ਲੈਣਾ ਹੈ। ਇਸ ਤਰੀਕੇ ਹੁਣ ਆਪਣਾ ਨੈਕ ਵੀ ਸ਼ੇਪ ਲੈਸ ਲੱਗ ਕੇ ਤਿਆਰ ਹੋ ਗਿਆ। ਜੇ ਜ਼ਿਆਦਾ ਚੌੜੀ ਲੈਸ ਹੋਵੇ ਤਾਂ ਉਹਨੂੰ ਇਸ ਤਰੀਕੇ ਲਾਉਣ ਨਾਲ ਸ਼ੇਪ ਜਿਹੜੀ ਏ ਵਧੀਆ ਬਣ ਜਾਂਦੀ ਏ ਤੇ ਕੋਈ ਵਲ ਵੀ ਨਹੀਂ ਆਉਂਦਾ ਹੈਗਾ, ਨਾ ਹੀ ਲੈਸ ਉੱਪਰ ਉੱਠਦੀ ਏ, ਨਾ ਕੋਈ ਵਲ ਆਉਂਦਾ ਵੇ। ਆਪਾਂ ਬਾਜੂ ਤੇ ਵੀ ਲਗਾਈਏ ਤੇ ਘੇਰੇ ਤੇ ਲਗਾਈਏ, ਅਗਲੇ ਪੱਲੇ ਤੇ। ਤੇ ਇਸ ਤਰ੍ਹਾਂ ਸੂਟ ਦੀ ਫਿਰ ਲੈਸ ਲਗਾਉਣ ਨਾਲ ਸੂਟ ਦੀ ਵਧੀਆ ਲੁੱਕ ਬਣ ਜਾਂਦੀ ਹੈ।